Punjab ਦੇ ਸਾਬਕਾ CM ਬੀਬੀ Rajinder Kaur Bhattal ਡੱਲੇਵਾਲ ਨਾਲ ਮੁਲਾਕਾਤ ਕਰਨ ਲਈ ਖਨੌਰੀ ਪਹੁੰਚੇ ਨੇ ਤੇ ਗੱਲਬਾਤ ਕਰਾਂਗੇ। ਬੀਬੀ ਜੀ, ਅੱਜ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕੀਤੀ ਹੈ, ਮੁਲਾਕਾਤ ਕਰਦੇ ਆ ਅੱਖਾਂ ਵੀ ਤੁਹਾਡੀਆਂ ਨਮ ਹੋ ਗਈਆਂ ਸੀ, ਕੀ ਗੱਲਬਾਤ ਹੋਈ ਹੈ?
ਬੇਟਾ, ਚਾਹੇ ਕਹਿ ਲਓ ਭਰਾ ਹੈ ਵੱਡਾ ਜਾਂ ਛੋਟਾ, ਕਿਸੇ ਵੀ punjab ਦੇ ਇਨਸਾਨ ਦੇ ਇੱਕ ਇਸ ਰਿਸ਼ਤੇ ਦੇ ਨਾਤੇ ਅੱਖਾਂ ਦੇ ਸਾਹਮਣੇ ਔਖ ਹੋਵੇ। ਆਪਾਂ ਤਾਂ ਕਈ ਵਾਰੀ ਜਾਨਵਰ ਵੀ ਜੇ ਕਿਤੇ ਡਿੱਗ ਪੈਂਦਾ, ਉਹਨੂੰ ਮੂੰਹ 'ਚ ਪਾਣੀ ਪਾਉਣ ਕਿ ਜਾਨਵਰ ਡਿੱਗਿਆ। ਇਹ ਤਾਂ ਇਨਸਾਨ ਹੈ, ਇਹ ਤਾਂ ਸਾਡਾ ਭਰਾ ਹੈ, ਇੱਥੇ ਬੈਠਾ, ਇਹਨੂੰ ਕਿਵੇਂ ਮਰਦਾ ਦੇਖ ਲਈਏ ਅਸੀਂ ਕਿ ਹਾਂ ਪਲ ਪਲ ਮਰ ਰਿਹਾ, ਅਸੀਂ ਦੇਖੀ ਜਾਈਏ ਇਸ ਨੂੰ। ਸੋ ਇਸ ਕਰਕੇ ਆਈਆਂ, ਮੇਰੇ ਵਾਕਈ ਅੱਖਾਂ ਨਮ ਆਈਆਂ ਕਿ ਇਹਨਾਂ ਦੀ ਰੌਸ਼ਨੀ ਕਿਵੇਂ ਘਟਦੀ ਜਾ ਰਹੀ ਹੈ, ਸਿਹਤ ਕਿਵੇਂ ਘਟਦੀ ਜਾ ਰਹੀ ਹੈ, ਔਰ ਕਾਹਦੇ ਲਈ? ਕੋਈ ਨਵੀਂ ਗੱਲ ਨਹੀਂ, ਕੀਤੀ ਹੋਈ ਗੱਲ ਨੂੰ ਲਾਗੂ ਕਰਾਉਣ ਵਾਸਤੇ। ਤੇ ਔਰ ਇਹ ਇੰਨਾ ਅਸੀਂ ਤਾਂ ਸਮਝਦੇ ਹਾਂ ਕਿ ਇਹ ਲੈਣ ਸਾਰਾ ਕੁਝ, ਦਵਾਈ ਸਭ ਕੁਝ, ਪਰ ਉਹ ਜਿਵੇਂ ਕਹਿੰਦੇ ਨੇ ਨਾ ਕਿ ਫੇਰੂਮਾਨ ਨੇ ਵੀ ਕੀਤਾ ਸੀਗਾ, ਇੱਕ ਦ੍ਰਿੜ ਗੁਰਸਿੱਖ ਦੀ ਅਰਦਾਸ ਨੂੰ ਉਹ ਸਾਹਮਣੇ ਰੱਖ ਕੇ ਉਹ ਲੱਗੇ ਹੈ, ਆਪਣੇ ਅੰਦੋਲਨ ਤੇ ਬੈਠੇ ਆ। ਔਰ ਇਹਨਾਂ ਦੀ ਇਸ ਅੰਦੋਲਨ ਦੇ ਵਿੱਚ ਇਸ ਗੱਲ ਨੇ ਸਾਰੇ ਹਿੰਦੁਸਤਾਨ ਦੇ ਨੂੰ ਹਲੂਣਾ ਦਿੱਤਾ ਹੈਗਾ। ਪਰ ਇਕੱਲੀ ਸਰਕਾਰ ਜਿਹੜੀ ਭਾਰਤ ਦੀ ਸਰਕਾਰ ਹੈ ਜਾਂ ਸੂਬੇ ਦੀ ਸਰਕਾਰ ਹੈ, ਉਹਨਾਂ ਦੇ ਵਿੱਚ ਕੰਨ ਤੇ ਜੂੰ ਨਹੀਂ ਸਰਕੀ। ਤੇ ਮੈਂ ਅੱਜ ਇਹੀ ਸਮਝਦੀ ਹਾਂ ਕਿ ਜੇ ਕੁਛ ਵੀ ਹੋਵੇ, ਸਾਡੀ ਜੇ ਕੋਰਟ ਵਿੱਚ ਵੀ ਕੇਸ ਗਿਆ, ਸਾਨੂੰ ਜੁਡੀਸ਼ਰੀ ਤੇ ਪੂਰਾ ਵਿਸ਼ਵਾਸ ਤੇ ਯਕੀਨ ਹੈ ਤੇ ਅਸੀਂ ਆਸ ਕਰਦੇ ਹਾਂ ਉਹਨਾਂ ਤੋਂ, ਉਮੀਦ ਕਰਦੇ ਹਾਂ, ਅਜੇ ਵੀ ਉਮੀਦ ਹੈ ਸਾਨੂੰ ਕਿ ਇਸ ਫੈਸਲੇ ਤੇ ਉਹ ਜਿਹੜੇ ਕੀਤੇ ਹੋਏ ਐਗਰੀਮੈਂਟ ਨੇ ਵਾਪਸ ਲੈਣ ਦੇ, ਉਹਨਾਂ ਨੂੰ ਲਾਗੂ ਕਰਵਾਉਣ, ਤਾਂ ਕਿ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਜਿਹੜੀ ਸਾਡਾ ਇੱਕ ਗੁਰਸਿੱਖ ਦੀ, ਜਿਹੜਾ ਉਹ punjab ਪੰਜਾਬੀ ਜਿਨ੍ਹਾਂ ਨੇ ਪੇਟ ਭਰਿਆ ਅਨਾਜ ਨਾਲ, ਜੈ ਜਵਾਨ ਕਰਕੇ ਬਾਰਡਰਾਂ ਤੇ ਬਚਾਇਆ, ਅੱਜ ਉਸ ਨੂੰ ਇਸ ਤਰ੍ਹਾਂ ਤਿਲ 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 ਮਰਨ ਨਾ ਦੇਣ।
ਬੀਬੀ ਜੀ, ਤੁਹਾਡੇ ਪਿਤਾ ਜੀ ਵੀ ਮਰਨ ਵਰਤ ਤੇ ਬੈਠੇ ਹੋਏ ਸੀਗੇ। ਜਦੋਂ ਇੱਕ ਪਰਿਵਾਰ ਦਾ ਮੁਖੀ ਜਦੋਂ ਇਸ ਤਰ੍ਹਾਂ ਦੇ ਨਾਲ ਮਰਨ ਵਰਤ ਤੇ ਬੈਠ ਜਾਂਦਾ, ਕਿਉਂਕਿ ਤੁਹਾਡੇ ਤੇ ਚੀਜ਼ਾਂ ਬੀਤੀਆਂ ਹੋਈਆਂ ਨੇ, ਤਾਂ ਉਸ ਵੇਲੇ ਪਰਿਵਾਰ ਤੇ ਕੀ ਬੀਤਦੀ ਹੈ, ਪਰਿਵਾਰ ਦੇ ਵਿੱਚ ਕੀ ਚੱਲਦਾ ਹੈ?
ਪਰਿਵਾਰ ਤੁਰਿਆ ਤਾਂ ਫਿਰਦਾ ਹੁੰਦਾ, ਪਰ ਉਹਦੇ ਵਿੱਚ ਅੰਦਰੋਂ ਜਿਵੇਂ ਕਹਿੰਦੇ ਨਾ ਮਰਿਆ ਹੁੰਦਾ ਦੇਖ ਕੇ ਕਿ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ। ਮੈਂ ਕਹਿੰਦੀ ਹਾਂ ਕੋਈ ਨਜਾਇਜ਼ ਕੰਮ 'ਚ ਹੋਵੇ ਤਾਂ ਅਸੀਂ ਬਿਲਕੁਲ ਕਹਿੰਦੇ ਹਾਂ ਸਾਨੂੰ ਕੋਈ ਗੱਲ ਨਹੀਂ ਹੈਗੀ, ਲੇਕਿਨ ਜਾਇਜ਼ ਗੱਲ ਵਾਸਤੇ ਮੇਰੇ ਪਿਤਾ ਜੀ ਵੀ ਉਦੋਂ ਹੀ ਬੈਠੇ ਸੀਗੇ। ਗੁਰਦੁਆਰਾ ਸਾਹਿਬ ਦੀਆਂ ਕੁਛ ਆਪਣੀਆਂ ਉਹਦਾ ਸੀਗੀਆਂ ਜਿਹੜੀਆਂ ਕਲਾਜਿਸ, ਉਹ ਵਿੱਚ ਐਡ ਕਰਾਉਣ ਲਈ ਉਹਨਾਂ ਰੱਖਿਆ ਸੀ, ਲੇਕਿਨ ਉਹਨਾਂ ਦਾ 29ਵੇਂ ਦਿਨ ਵਿੱਚ ਵਰਤ ਅੰਗਰੇਜ਼ ਅਫਸਰ ਨੇ ਆ ਕੇ ਕੱਲ ਕੇ ਮੰਨ ਕੇ ਲਾਗੂ ਕਰਕੇ ਤੇ ਉਸ ਤੋਂ ਬਾਅਦ ਫਿਰ ਮੇਰੇ ਪਿਤਾ ਜੀ ਨੂੰ ਉਹਨਾਂ ਨੇ ਜਾਨ ਬਚਾਈ ਸੀ। ਤੇ ਉਹ ਤਾਂ ਗੋਰੇ ਸੀ ਜਿਹਦੇ ਨਾਲ ਲੜ ਕੇ ਅਸੀਂ ਬਾਹਰ ਕੱਢਿਆ, ਇਹਨਾਂ ਨੂੰ ਤਾਂ ਰਾਜ ਦਬਾਇਆ ਹੈ। ਆਹ ਹੁਣ ਮੋਦੀ ਜੇ ਕੁਰਸੀ ਤੇ ਬੈਠਾ ਹੈ, ਆਜ਼ਾਦੀ ਲਿਆ ਕੇ ਦਿੱਤੀ ਤਾਂ ਹੀ ਬੈਠਾ ਹੈ ਨਾ, ਤਾਂ ਹੀ ਬੀਜੇਪੀ ਬੈਠੀ ਹੈ ਨਾ, ਜੇ ਆਜ਼ਾਦੀ ਲਿਆ ਕੇ ਦਿੱਤੀ ਹੈ। ਆਹ ਆਜ਼ਾਦੀ ਲਿਆਉਣ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਸੀ। ਅੱਜ ਪੰਜਾਬੀਆਂ ਤੇ ਤਲਵਾਰ ਕੱਢ ਲਈ। ਅੱਜ ਇੱਥੋਂ ਦੇ ਹੋ ਕੇ ਤੁਸੀਂ ਉਹਨਾਂ ਨੂੰ ਮਰਨ ਲਈ ਮਜਬੂਰ ਕਰ ਰਹੇ ਹੋ। ਸੋ ਮੈਨੂੰ ਇਸ ਗੱਲ ਦੇ ਉੱਤੇ ਬਹੁਤ ਅਫਸੋਸ ਹੈ, ਦਿੱਲੀ ਦੀ ਸਰਕਾਰ ਤੇ ਵੀ, ਔਰ punjab ਦੀ ਸਰਕਾਰ ਨੂੰ ਚਾਹੀਦਾ ਸਾਰੇ ਕੰਮ ਛੱਡ ਕੇ, ਸਾਰਾ ਕੰਮ ਛੱਡ ਕੇ, ਕਿਉਂਕਿ ਅੱਜ ਇਤਿਹਾਸ ਦੇਖ ਰਿਹਾ ਹੈ, ਇਤਿਹਾਸ ਦੇ ਪੰਨੇ ਵਿੱਚ ਲਿਖਿਆ ਜਾਊ ਕਿਹਦਾ ਕਿਹਦਾ ਕੀ ਰੋਲ ਸੀ, ਕਿਹੜੀ ਪਾਰਟੀ ਕਿਹੜੀ ਸਰਕਾਰ ਦਾ। ਅੱਜ ਸਾਰੇ ਕੰਮ ਛੱਡ ਕੇ, ਚਾਹੇ ਉਹ ਕੇਜਰੀਵਾਲ ਕਦੇ punjab 'ਚ ਕਦੇ ਉੱਥੇ ਦਿੱਲੀ ਇਲੈਕਸ਼ਨ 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 ਕਰਦੇ ਆ, ਉਹ ਤਾਂ ਅੰਨਾ ਹਜ਼ਾਰੇ ਵਰਗਿਆਂ ਨੂੰ ਵੀ ਧੋਖਾ ਦੇ ਗਏ ਸੀਗੇ। ਇਹ ਸਾਰਿਆਂ ਨੂੰ ਇਕੱਠੇ ਹੋ ਕੇ ਸਾਡੀਆਂ ਪਾਰਟੀਆਂ ਅਸੀਂ ਤਾਂ ਖੜਾਂਗੇ ਵਿੱਚ ਮੂਹਰੇ, ਸਾਡੀ ਸਾਰੀ ਪਾਰਟੀ, ਰਾਹੁਲ ਜੀ ਨੇ ਵੀ ਕਿਹਾ ਸੀ ਖੜਾਂਗੇ। ਇਹ ਸਾਰੀਆਂ ਪਾਰਟੀਆਂ ਸਰਕਾਰ 'ਚ ਨੇ, ਇੱਥੇ punjab 'ਚ ਵੀ ਤੇ ਦਿੱਲੀ 'ਚ ਵੀ। ਦਿੱਲੀ ਜਾਣ ਨਹੀਂ ਦਿੰਦੇ, punjab 'ਚੋਂ ਹਿੱਲਣ ਨਹੀਂ ਦਿੰਦੇ। ਇਹ ਦੋਵੇਂ ਸਰਕਾਰਾਂ ਅੱਗੇ ਲੱਗਣ ਤੇ ਸਾਰਿਆਂ ਨੂੰ ਨਾਲ ਲੈਣ, ਕਹਿਣ ਸਾਰੇ ਤਿਆਰ ਹਾਂ। ਅਸੀਂ ਤਾਂ ਕਹਿੰਦੇ ਬਹੁਤ ਕਾਹਲਾ, ਜਿਵੇਂ ਕਹਿੰਦੇ ਆਪਾਂ ਗਵਾਹ ਜ਼ਿਆਦਾ ਕਾਹਲਾ, ਅਸੀਂ ਤਾਂ ਕਾਹਲੇ ਹਾਂ ਕਿ ਕਿਉਂ ਸੁੱਤੇ ਪਏ ਨੇ, ਕਿੱਥੇ ਫਿਰਦੇ ਨੇ, ਕਿੱਥੇ ਗਏ ਵੇ ਨੇ, ਕਿਉਂ punjab ਕਿਹਦੇ ਬਾਰੇ ਛੱਡਿਆ? ਇਹੋ ਜਿਹੀ ਦੁਰਦਸ਼ਾ ਕਦੇ ਦੇਖੀ ਨਹੀਂ ਸੀ ਅਸੀਂ ਅੱਜ ਜੋ।
ਬੀਬੀ ਜੀ, ਤੁਸੀਂ ਸਰਕਾਰਾਂ 'ਚ ਰਹੇ ਹੋ, ਸਰਕਾਰਾਂ ਵੀ ਚਲਾਈਆਂ ਨੇ, ਜੋ ਤਾਂ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਰਹੀਆਂ ਨੇ ਅੱਜ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਵੀ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਇਹਨਾਂ ਨੂੰ ਮੈਡੀਕਲ ਜਿਹੜੀ ਕਿ ਸਹਾਇਤਾ ਹੈ ਉਹ ਦਿੱਤੀ ਜਾਵੇ, ਤਾਂ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਰਵੱਈਆ ਜਿਹੜਾ ਕਿ ਅਪਣਾਇਆ ਜਾਏਗਾ?
ਨਹੀਂ, ਮੈਂ ਇਹੀ ਕਹਿੰਦੀ ਹਾਂ ਨਾ, ਮੈਡੀਕਲ ਸਹਾਇਤਾ ਦਿੱਤੀ ਜਾਵੇ ਇੱਕ ਵੱਖਰਾ ਇਸ਼ੂ ਹੈ। ਉਹ ਤਾਂ ਚਲੋ ਮੈਡੀਕਲ ਸਹਾਇਤਾ ਤਾਂ ਸਾਡਾ punjab ਆ, ਸਾਡੇ ਹੁਣ ਡਾਕਟਰ ਸਾਹਿਬਾਨ ਗਏ ਨੇਗੇ, ਸਾਰੇ ਤੇ ਦੇ ਰਹੇ ਹੈ, ਲੇਕਿਨ ਨਾਲ ਸਿਰਫ ਇਹ ਹੈਗਾ ਕਿ ਜਾਨ ਦਵਾਈ ਨਾਲ ਬਚਦੀ ਹੈ ਕਿ ਜਾਨ ਇੱਕ ਫੈਸਲੇ ਨਾਲ ਬਚਦੀ ਹੈ। ਇਸ ਗੱਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਉਹਨੂੰ ਲਾਗੂ ਕਰੋ ਤੇ ਇਹਨਾਂ ਦੀ ਜਾਨ ਵੀ ਬਚੂਗੀ, ਨਾ ਦਵਾਈ ਦੀ ਲੋੜ ਹੀ ਨਹੀਂ ਪੈਣੀ। ਇਹ ਤਾਂ ਜਿੱਦੇ ਵੀ ਆ ਸਾਡੇ ਮੰਨੇ ਗਏ ਕਸੂਲ ਆਹੀ, ਮੈਨੂੰ ਲੱਗਦਾ ਮੇਰਾ ਭਰਾ ਜਿਹੜਾ ਪੰਜਾਬੀ ਪਿੰਡਾਂ ਦਾ ਅਨਾਜ ਖਾ ਕੇ ਵੱਡਾ ਹੋਇਆ, ਇਹਨੇ ਛਾਲ ਮਾਰ ਕੇ ਖੜਾ ਹੋ ਜਾਣਾ, ਦਵਾਈਆਂ ਦੀ ਲੋੜ ਹੀ ਨਹੀਂ ਪੈਣੀ ਸਾਨੂੰ।
ਸੋ ਬਿਲਕੁਲ ਇਹ ਸਨ punjab ਦੇ ਸਾਬਕਾ CM ਬੀਬੀ Rajinder Kaur Bhattal, ਜੋ ਖਨੌਰੀ ਬਾਰਡਰ ਪਹੁੰਚੇ ਨੇ। ਮੁਲਾਕਾਤ ਕੀਤੀ ਗਈ ਹੈ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਨਾਲ। ਤਾਂ ਮੁਲਾਕਾਤ ਕਰਦੇ ਕਰਦੇ ਅੱਖਾਂ ਵੀ ਜਿਹੜੀਆਂ ਸੀ ਉਹਨਾਂ ਦੀਆਂ ਨਮ ਹੋ ਗਈਆਂ, ਕਿਉਂਕਿ ਉਹਨਾਂ ਵੱਲੋਂ ਇਹ ਵੀ ਕਿਹਾ ਕਿ ਮੇਰੇ ਪਿਤਾ ਜੀ ਵੀ ਇਸੇ ਤਰ੍ਹਾਂ ਮਰਨ ਵਰਤ ਤੇ ਬੈਠੇ ਸੀ, ਪਰ ਉਦੋਂ ਅੰਗਰੇਜ਼ਾਂ ਦਾ ਟਾਈਮ ਸੀਗਾ, ਅੰਗਰੇਜ਼ਾਂ ਦੀ ਸਰਕਾਰ ਸੀ। ਜੇਕਰ ਉਹ ਉਸ ਸਮੇਂ ਉਹਨਾਂ ਦੀ ਸੁਣਵਾਈ ਹੋ ਸਕਦੀ ਹੈ ਤਾਂ ਹੁਣ ਤਾਂ ਦੇਸ਼ ਵਾਸੀਆਂ ਦੀ, ਪੰਜਾਬੀਆਂ ਦੀ, ਹਿੰਦੁਸਤਾਨੀ ਦੀ ਸਰਕਾਰ, ਤਾਂ ਹੁਣ ਸੁਣਵਾਈ ਕਿਉਂ ਨਹੀਂ ਹੋ ਰਹੀ? ਤਾਂ ਸਾਫ਼ ਤੌਰ ਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜਲਦ ਤੋਂ ਜਲਦ ਇਸ ਮਸਲੇ ਦਾ ਜਿਹੜਾ ਕਿ ਹੱਲ ਹੈ ਉਹ ਸਰਕਾਰ ਨੂੰ ਕਰਨਾ ਚਾਹੀਦਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਖਨੌਰੀ ਬਾਰਡਰ।